ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਮਾਂ ਜਿੰਨਾ ਮਰਜ਼ੀ ਮਾੜਾ ਆ ਜਾਵੇ, ਭਾਵ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਭਾਵੇਂ ਜਿੰਨੀਆਂ ਮਰਜ਼ੀ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਮੁਸ਼ਕਲਾਂ, ਚੁਣੌਤੀਆਂ ਆ ਜਾਣ, ਬਸ ਉਹ ਮਨੁੱਖ ਆਪਣੇ guru ਦਾ ਦਰ ਨਾ ਛੱਡੇ, ਆਪਣੇ guru ਦੇ ਉੱਤੇ ਭਰੋਸਾ ਨਾ ਛੱਡੇ। guru ਦੇ ਉੱਤੇ ਭਰੋਸਾ ਰੱਖ ਕੇ ਕਹਿੰਦੇ ਅੰਮ੍ਰਿਤ ਵੇਲੇ 2 ਤੋਂ ਲੈ ਕੇ 4 ਵਜੇ ਦੇ ਵਿਚਕਾਰ ਉੱਠ ਕੇ ਸਿਰਫ ਆ ਇੱਕ ਨਾਮ ਜਪਣਾ ਸ਼ੁਰੂ ਕਰ ਦਵੇ ਤਾਂ ਬਹੁਤ ਛੇਤੀ ਉਹਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਹੋ ਜਾਂਦੇ ਆ। ਉਸ ਮਨੁੱਖ ਦੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬਹੁਤ ਕਿਰਪਾ ਹੁੰਦੀ ਆ। ਤਾਂ ਸੰਗਤ ਜੀ, ਫਿਰ ਇਹ ਕਿਹੜਾ ਸ਼ਬਦ ਜਾਪ ਆ ਜੋ ਸਵੇਰੇ 2 ਤੋਂ ਲੈ ਕੇ 4 ਵਜੇ ਦੇ ਵਿਚਕਾਰ ਕਰਨ ਦੇ ਨਾਲ ਮਾਲਕ ਦੀ ਇੰਨੀ ਕਿਰਪਾ ਵਰਤਦੀ ਆ, ਉਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣ ਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਸਵੇਰੇ 2 ਤੋਂ ਲੈ ਕੇ 4 ਵਜੇ ਦੇ ਸਮੇਂ ਦੀ, ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਸ ਵੇਲੇ ਬਾਰੇ ਕਹਿੰਦੇ ਆ ਕਿ ਇਸ ਵੇਲੇ ਦੇ ਵਿੱਚ ਉਹ ਉੱਠਦੇ ਆ ਜਿਨ੍ਹਾਂ ਦੇ ਉੱਤੇ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਹੋਵੇ, ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਪਿਆਰ ਕਰਦੇ ਨੇ, ਉਹਨਾਂ ਦੀ ਅੱਖ ਆਪਣੇ ਆਪ ਹੀ ਸਵੇਰੇ 2 ਵਜੇ ਤੋਂ ਬਾਅਦ ਖੁੱਲ੍ਹ ਜਾਂਦੀ ਆ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਜਿਹੜੇ 5 ਤੋਂ 6 ਦੇ ਵਿਚਕਾਰ ਉੱਠਦੇ ਆ, ਉਹ ਆਪਣੇ ਕੰਮਾਂ ਕਾਰਾਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਉੱਠਦੇ ਨੇ, ਕਿਉਂਕਿ 5 ਤੋਂ 6 ਦੇ ਵਿਚਕਾਰ ਤਾਂ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਆ। ਪਰ ਜਿਹੜੇ 5 ਵਜੇ ਤੋਂ ਪਹਿਲਾਂ ਉੱਠਦੇ ਆ, ਖਾਸ ਕਰਕੇ 2 ਤੋਂ 4 ਦੇ ਵਿਚਕਾਰ ਉੱਠਦੇ ਆ ਨਾ, ਮੰਨਿਆ ਜਾਂਦਾ ਵੀ ਉਹ ਤਾਂ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਸਦਕਾ ਉਹਨਾਂ ਦੇ ਉੱਤੇ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ, ਉਹ ਤਾਂ ਉਸ ਵੇਲੇ ਦੇ ਵਿੱਚ ਉੱਠਦੇ ਨੇ, ਕਿਉਂਕਿ ਮਾਲਕ ਦੀ ਕਿਰਪਾ ਤੋਂ ਬਿਨਾਂ ਇਹ ਵੇਲਾ ਨਹੀਂ ਸੰਭਾਲਿਆ ਜਾਂਦਾ। ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਛੇਤੀ ਨਿਹਾਲ ਹੁੰਦੇ ਆ, ਕਿਉਂਕਿ ਇਹ ਵੇਲਾ ਬਹੁਤ ਸ਼ਾਂਤ ਵੇਲਾ, ਬਹੁਤ ਹੀ ਪਾਵਰਫੁਲ ਵੇਲਾ ਮੰਨਿਆ ਜਾਂਦਾ, ਕਿਉਂਕਿ ਇਸ ਵੇਲੇ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ ਨੂੰ ਪਿਆਰ ਕਰਨ ਵਾਲੀਆਂ ਰੂਹਾਂ, ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠਦੀਆਂ ਨੇ, ਉੱਠ ਕੇ ਭਜਨ ਬੰਦਗੀ ਕਰਦੀਆਂ ਨੇ। ਕੋਈ ਵੀ ਮਨੁੱਖ ਆ, ਕਿਸੇ ਵੀ ਧਰਮ ਦੇ ਵਿੱਚ ਆ, ਜਿਹਨੂੰ ਰੱਬ ਤੇ ਵਿਸ਼ਵਾਸ ਆ, ਜੋ ਰੱਬ ਨੂੰ ਮੰਨਦਾ ਏ ਨਾ, ਉਹ ਇਸ ਵੇਲੇ ਦੇ ਵਿੱਚ ਉੱਠ ਕੇ ਰੱਬ ਦਾ ਨਾਮ ਜਪਦਾ ਏ, ਭਾਵੇਂ ਕਿਸੇ ਵੀ ਨਾਮ ਦੇ ਨਾਲ ਰੱਬ ਨੂੰ ਯਾਦ ਕਰੇ। ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਇਸ ਵੇਲੇ ਦੀ ਰੂਹਾਨੀਅਤ, ਇਸ ਵੇਲੇ ਦੀ ਤਾਕਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਤਾਂ ਜਦੋਂ ਕੋਈ ਆਮ ਇਨਸਾਨ ਵੀ ਇਸ ਵੇਲੇ ਦੇ ਵਿੱਚ ਉੱਠਦਾ ਏ ਤਾਂ ਉਸ ਦਾ ਮਨ ਬਹੁਤ ਛੇਤੀ ਗੁਰੂ ਚਰਨਾਂ ਦੇ ਨਾਲ ਜੁੜ ਸਕਦਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ, ਇਸ ਵਾਤਾਵਰਣ ਦੇ ਵਿੱਚ ਹੀ ਰੂਹਾਨੀਅਤ, ਪਵਿੱਤਰਤਾ, ਭਜਨ ਬੰਦਗੀ ਛਾਈ ਹੁੰਦੀ ਆ। ਸੋ ਇਸ ਵੇਲੇ ਨੂੰ ਬਹੁਤ ਪਾਵਰਫੁਲ ਮੰਨਿਆ ਗਿਆ ਏ। ਸੋ ਸੰਗਤ ਜੀ, ਕਹਿੰਦੇ ਨਾ ਇੱਦਾਂ ਹੀ ਇੱਕ ਵਾਰ ਦੀ ਗੱਲ ਆ ਕਿ ਇੱਕ ਬਹੁਤ ਦੁਖੀ ਪਰੇਸ਼ਾਨ ਮਨੁੱਖ ਕਿਸੇ ਭਜਨ ਬੰਦਗੀ ਕਰਨ ਵਾਲੇ ਗੁਰਮੁਖ ਪਿਆਰੇ ਦੇ ਕੋਲ ਗਿਆ। ਤਾਂ ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਆਪਾਂ ਜਿਹੋ ਜਿਹੇ ਇਨਸਾਨ ਦੇ ਕੋਲ ਜਾਵਾਂਗੇ, ਉਸ ਇਨਸਾਨ ਨੇ ਉੱਦਾਂ ਦੀ ਹੀ ਸਲਾਹ ਦੇਣੀ ਆ। ਭਾਵ ਕਿ ਜਿੱਦਾਂ ਦਾ ਗਿਆਨ ਜਿਹਦੇ ਕੋਲ ਹੋਵੇਗਾ, ਉਹਨੇ ਉਹਦੇ ਮੁਤਾਬਕ ਹੀ ਕਿਸੇ ਨੂੰ ਸਲਾਹ ਦੇਣੀ ਆ। ਜਿਵੇਂ ਜੇਕਰ ਆਪਾਂ ਕਿਸੇ ਭਜਨ ਬੰਦਗੀ ਕਰਨ ਵਾਲੇ ਮਨੁੱਖ ਕੋਲ ਆਪਣੇ ਦੁੱਖ ਤਕਲੀਫਾਂ ਦੀ ਗੱਲ ਕਰਾਂਗੇ ਤਾਂ ਉਹਨਾਂ ਨੇ ਸਾਨੂੰ ਭਜਨ ਬੰਦਗੀ ਦੇ ਰਾਹੀਂ, ਪਰਮਾਤਮਾ ਦੇ ਨਾਮ ਦੇ ਰਾਹੀਂ ਆਪਣੇ ਦੁੱਖ ਦੂਰ ਕਰਨ ਦੀ ਗੱਲ ਕਰਨੀ ਆ। ਜੇ ਆਪਾਂ ਕਿਸੇ ਧਾਗੇ ਤਵੀਤਾਂ ਵਾਲੇ ਕੋਲ ਜਾਵਾਂਗੇ ਤਾਂ ਉਹਨੇ ਉੱਦਾਂ ਦੀ ਗੱਲ ਕਰਨੀ ਆ। ਮਤਲਬ ਜਿਹਦੇ ਕੋਲ ਜਿੰਨਾ ਗਿਆਨ ਆ, ਜਿਹੜਾ ਬੰਦਾ ਆਪ ਕੰਮ ਕਰਦਾ ਹੋਵੇ ਉਹੀ ਦੂਸਰੇ ਨੂੰ ਕਰਨ ਦੀ ਸਲਾਹ ਦਿੰਦਾ ਏ। ਸੋ ਇੱਦਾਂ ਹੀ ਕਹਿੰਦੇ ਨਾ, ਇੱਕ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਮਨੁੱਖ ਚੰਗੀ ਕਿਸਮਤ ਕਰਕੇ ਕਿਸੇ ਭਜਨ ਬੰਦਗੀ ਕਰਨ ਵਾਲੀ ਰੂਹ ਕੋਲ ਗਿਆ, ਜਾ ਕੇ ਆਪਣੀਆਂ ਦੁੱਖ ਤਕਲੀਫਾਂ ਦੱਸੀਆਂ ਕਿ ਮੇਰੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ, ਘਰ ਵਿੱਚ ਗਰੀਬੀ ਆ, ਬਿਮਾਰੀ ਆ, ਕਲੇਸ਼ ਆ, ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਕੀ ਕਰਾਂ ਕਿ ਮੇਰੀਆਂ ਇਹ ਟੈਨਸ਼ਨਾਂ ਦੂਰ ਹੋ ਜਾਣ। ਤੇ ਕਹਿੰਦੇ ਰੱਬ ਦਾ ਨਾਮ ਜਪਣ ਵਾਲੇ ਮਨੁੱਖ ਨੇ, ਗੁਰਮੁਖ ਪਿਆਰੇ ਨੇ ਉਸ ਦੁਖੀ ਮਨੁੱਖ ਨੂੰ ਕਿਹਾ ਵੀ ਭਾਈ ਰੱਬ ਦਾ ਨਾਮ ਜਪਿਆ ਕਰ। ਉਹ ਕਹਿਣ ਲੱਗਾ ਵੀ ਜਦੋਂ ਸਮਾਂ ਮਿਲਦਾ ਰੱਬ ਦਾ ਨਾਮ ਤਾਂ ਜਪਦੇ ਹੀ ਆ, ਰੱਬ ਅੱਗੇ ਅਰਦਾਸਾਂ ਵੀ ਕਰਦੇ ਆ, ਪਰ ਪਤਾ ਨਹੀਂ ਕੀ ਗੱਲ ਰੱਬ ਸੁਣਦਾ ਹੀ ਨਹੀਂ। ਤਾਂ ਕਹਿੰਦੇ ਉਹ ਗੁਰਮੁਖ ਪਿਆਰੇ ਨੇ ਸਹਿ ਸੁਭਾਅ ਹੀ ਉਸ ਦੁਖੀ ਇਨਸਾਨ ਨੂੰ ਇੱਕ ਜੁਗਤੀ ਦੱਸੀ, ਕਿਹਾ ਕਿ ਭਾਈ ਜੇਕਰ ਤੈਨੂੰ ਲੱਗਦਾ ਹੈ ਨਾ ਰੱਬ ਤੇਰੀ ਸੁਣਦਾ ਨਹੀਂ ਆ, ਤਾਂ ਫਿਰ ਰੱਬ ਨੂੰ ਸੁਣਾਉਣ ਦਾ ਇੱਕ ਖਾਸ ਵੇਲਾ ਹੈ। ਤੂੰ ਇਸ ਵੇਲੇ ਦੇ ਵਿੱਚ ਭਜਨ ਬੰਦਗੀ ਕਰਿਆ ਕਰ, ਇੱਕ ਨਾਮ ਜਪਿਆ ਕਰ, ਤਾਂ ਮਾਲਕ ਬਹੁਤ ਛੇਤੀ ਕਿਰਪਾ ਕਰੇਗਾ। ਕਹਿੰਦੇ ਉਹ ਦੁਖੀ ਇਨਸਾਨ ਨੇ ਕਿਹਾ ਵੀ ਮੈਨੂੰ ਛੇਤੀ ਨਾਲ ਉਹ ਨਾਮ ਜਾਪ ਦੱਸੋ, ਉਹ ਵੇਲਾ ਦੱਸੋ। ਪਰ ਕਹਿੰਦੇ ਗੁਰਮੁਖ ਪਿਆਰੇ ਨੇ ਨਾਮ ਦੱਸਣ ਤੋਂ ਪਹਿਲਾਂ, ਸਮਾਂ ਦੱਸਣ ਤੋਂ ਪਹਿਲਾਂ ਇੱਕ ਵਾਅਦਾ ਉਸ ਮਨੁੱਖ ਤੋਂ ਲੈ ਲਿਆ ਕਿ ਮੇਰੇ ਨਾਲ ਇਹ ਵਾਅਦਾ ਕਰ ਕਿ ਜਦੋਂ ਤੂੰ ਇਹ ਨਾਮ ਜਪਣਾ ਸ਼ੁਰੂ ਕਰ ਦਿੱਤਾ, ਇਹ ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ, ਪਰ ਮੇਰੇ ਨਾਲ ਵਾਅਦਾ ਕਰਕੇ ਜਾ ਕਿ ਜਦੋਂ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੂਰ ਹੋ ਗਈਆਂ, ਇਹ ਵੇਲਾ ਕਦੇ ਛੱਡੀ ਨਾ, ਇਹ ਨਾਮ ਜਪਣਾ ਕਦੇ ਛੱਡੀ ਨਾ। ਕਹਿੰਦੇ ਉਸ ਮਨੁੱਖ ਨੇ ਗੁਰਮੁਖ ਪਿਆਰੇ ਦੇ ਨਾਲ ਪੱਕਾ ਵਾਅਦਾ ਕਰ ਲਿਆ ਕਿ ਜੇਕਰ ਇਹ ਨਾਮ ਜਪਣ ਦੇ ਨਾਲ ਮੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ ਤਾਂ ਮੈਂ ਕਿਉਂ ਇਹ ਨਾਮ ਜਪਣਾ ਛੱਡਾਂਗਾ? ਮੈਂ ਆਖਰੀ ਸਵਾਸਾਂ ਤੱਕ ਇਹ ਨਾਮ ਜਪਾਂਗਾ, ਬਸ ਤੁਸੀਂ ਮੈਨੂੰ ਉਹ ਨਾਮ ਜਾਪ ਦੱਸੋ। ਸੰਗਤ ਜੀ, ਉਹ ਗੁਰਮੁਖ ਪਿਆਰੇ ਨੇ ਉਸ ਮਨੁੱਖ ਨੂੰ ਕਿਹਾ ਕਿ ਭਾਈ ਵੇਲਾ ਹੈ ਸਵੇਰੇ 2 ਤੋਂ ਲੈ ਕੇ 4 ਵਜੇ ਦੇ ਵਿਚਕਾਰ ਦਾ ਵੇਲਾ। ਸੰਗਤ ਜੀ, ਭਾਵੇਂ ਕਿ ਸਿੱਖ ਧਰਮ ਦੇ ਵਿੱਚ ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਦੇ ਸਮੇਂ ਨੂੰ ਅੰਮ੍ਰਿਤ ਵੇਲਾ ਮੰਨਿਆ ਗਿਆ ਏ। ਇਹ ਵੇਲਾ ਗ੍ਰਸਤੀ ਬੰਦੇ ਨੂੰ ਸੰਭਾਲਣ ਨੂੰ ਕਿਹਾ ਗਿਆ ਏ। ਪਰ ਜੇਕਰ ਕੋਈ ਮਨੁੱਖ 2 ਤੋਂ 4 ਦੇ ਵਿਚਕਾਰ ਉੱਠ ਕੇ ਨਾਮ ਜਪੇ ਤਾਂ ਉਹਦੇ ਨਾਲ ਦੀ ਤਾਂ ਕਹਿੰਦੇ ਰੀਸ ਹੀ ਨਹੀਂ ਆ। ਸੋ ਕਹਿੰਦੇ ਉਹ ਗੁਰਮੁਖ ਪਿਆਰੇ ਨੇ ਜੁਗਤੀ ਦੱਸ ਦਿੱਤੀ ਕਿ ਤੂੰ 2 ਤੋਂ ਲੈ ਕੇ 4 ਵਜੇ ਦੇ ਵਿਚਕਾਰ ਘੱਟੋ ਘੱਟ ਸਮਾਂ ਸਵਾ ਘੰਟਾ ਮੂਲ ਮੰਤਰ ਜਾਪ ਕਰਨਾ ਹੈ। ਜੇ ਵੱਧ ਕਰ ਲੈ ਤਾਂ ਉਹ ਤੇਰੀ ਮਰਜ਼ੀ, ਵੱਧ ਜਿੰਨਾ ਮਰਜ਼ੀ ਕਰ ਲਵੇਂ, ਪਰ ਘੱਟੋ ਘੱਟ ਸਮਾਂ ਸਵਾ ਘੰਟਾ ਮੂਲ ਮੰਤਰ ਜਾਪ ਕਰਿਆ ਕਰ। ਗੁਰੂ ਨਾਨਕ ਪਾਤਸ਼ਾਹ ਤੇਰੇ ਤੇ ਬਹੁਤ ਕਿਰਪਾ ਕਰਨਗੇ। ਸੋ ਸੰਗਤ ਜੀ, ਉਹ ਗੁਰਮੁਖ ਪਿਆਰੇ ਦੀ ਸਲਾਹ ਲੈ ਕੇ ਉਹ ਦੁਖੀ ਪਰੇਸ਼ਾਨ ਮਨੁੱਖ ਨੇ ਹਰ ਰੋਜ਼ 2 ਵਜੇ ਉੱਠ ਜਾਣਾ, ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰਨਾ। ਤੇ ਸੰਗਤ ਜੀ, ਜਦੋਂ ਆਪਾਂ ਨਾਮ ਜਪਦੇ ਹਾਂ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੂਰੇ ਭਰੋਸੇ ਦੇ ਨਾਲ ਯਾਦ ਕਰਦੇ ਹਾਂ, ਤਾਂ ਸਾਡੇ ਅੰਦਰ ਬਹੁਤ ਤਬਦੀਲੀ ਆਉਂਦੀ ਆ। ਤੇ ਜਦੋਂ ਸਾਡੇ ਅੰਦਰ ਤਬਦੀਲੀਆਂ ਆਉਂਦੀਆਂ ਨੇ, ਬਾਹਰ ਆਪਣੇ ਆਪ ਹੀ ਸਭ ਕੁਝ ਬਦਲਣਾ ਸ਼ੁਰੂ ਹੋ ਜਾਂਦਾ ਹੈ। ਸੋ ਕਹਿੰਦੇ ਨਾਮ ਜਪਣ ਦੇ ਨਾਲ ਉਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਤਬਦੀਲੀ ਆਈ।
ਘਰ ਵਿੱਚ ਖੁਸ਼ੀਆਂ, ਬਰਕਤਾਂ, ਖੇੜੇ ਸਭ ਕੁਝ ਆ ਗਿਆ। ਤੇ ਕਹਿੰਦੇ ਵਾਅਦੇ ਦੇ ਮੁਤਾਬਕ ਉਹ ਮਨੁੱਖ ਨੇ ਨਾਮ ਜਪਣਾ ਛੱਡਿਆ ਨਹੀਂ, ਬਲਕਿ ਹੋਰ ਵਧਾ ਦਿੱਤਾ। ਸੋ ਸੰਗਤ ਜੀ, ਇਹ ਘਟਨਾ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਕਿਉਂਕਿ ਆਪਣਾ ਵੀ ਸੁਭਾਅ ਹੈ ਕਿ ਅਸੀਂ ਪਹਿਲਾਂ ਤਾਂ ਰੱਬ ਦੇ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਕਰਦੇ ਕਿ ਰੱਬਾ ਸਾਡੀ ਜ਼ਿੰਦਗੀ ਦਾ ਆਹ ਦੁੱਖ ਦੂਰ ਕਰ ਦੇ ਜਾਂ ਸਾਨੂੰ ਆਹ ਚੀਜ਼ ਦੇ ਦੇ, ਮੈਂ ਇੰਨਾ ਨਾਮ ਜਪਾਂਗਾ, ਇੰਨੇ ਦਿਨ ਗੁਰੂ ਘਰੇ ਆ ਕੇ ਸੇਵਾ ਕਰਾਂਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਵੀ ਕਰਦੇ ਆ। ਅਸੀਂ ਜੋ ਮੰਗਦੇ ਆ ਮਹਾਰਾਜ ਸੱਚੇ ਪਾਤਸ਼ਾਹ ਉਹ ਜ਼ਰੂਰ ਦਿੰਦੇ ਆ, ਜੇਕਰ ਉਹ ਚੀਜ਼ ਸਾਡੇ ਲਈ ਸਹੀ ਹੋਵੇ। ਪਰ ਮਨੁੱਖੀ ਸੁਭਾਅ, ਬੇਸ਼ੁਕਰਾ ਸੁਭਾਅ, ਕਈ ਮਨੁੱਖ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਬੇਕਦਰੀ ਕਰਦੇ ਆ। ਦਾਤਾਂ ਮਿਲ ਜਾਣ ਤੋਂ ਬਾਅਦ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਬੈਠਦੇ ਆ। ਤੇ ਜਦੋਂ ਅਸੀਂ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲਦੇ ਆ, ਫਿਰ ਤੋਂ ਸ਼ੁਰੂ ਹੁੰਦਾ ਹੈ ਮੁਸ਼ਕਲਾਂ ਪਰੇਸ਼ਾਨੀਆਂ ਦਾ ਦੌਰ। ਕਿਉਂਕਿ ਜਿਵੇਂ ਜਿਵੇਂ ਗੁਰੂ ਚਰਨਾਂ ਤੋਂ ਦੂਰ ਹੋਵਾਂਗੇ, ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਵਧਣਗੀਆਂ ਹੀ ਵਧਣਗੀਆਂ। ਪਰ ਜਿਵੇਂ ਜਿਵੇਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਆ, ਉਵੇਂ ਉਵੇਂ ਹੀ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਮੁੱਕਦੀਆਂ ਨੇ। ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਕਰਕੇ ਸਾਡੇ ਅੰਦਰ ਬਹੁਤ ਬਦਲਾਵ ਆਉਂਦੇ ਆ, ਚੰਗੇ ਬਦਲਾਵ ਆਉਂਦੇ ਆ, ਕਮਲੇ ਵੀ ਸਿਆਣੇ ਹੋ ਜਾਂਦੇ ਆ। ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਹੀ ਬਰਕਤਾਂ ਹੈ। ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਬਰਕਤਾਂ ਲੈ ਕੇ ਆਉਂਦਾ ਹੈ, ਖੁਸ਼ੀਆਂ ਲੈ ਕੇ ਆਉਂਦਾ ਹੈ, ਤੰਦਰੁਸਤੀ ਤਰੱਕੀ ਲੈ ਕੇ ਆਉਂਦਾ ਹੈ। ਸੋ ਜ਼ਿੰਦਗੀ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਵੇ, ਕਦੇ ਵੀ ਆਪਣੇ guru ਦਾ ਦਰ ਨਹੀਂ ਛੱਡਣਾ ਚਾਹੀਦਾ, ਬਲਕਿ guru ਦੇ ਉੱਤੇ ਭਰੋਸਾ ਰੱਖ ਕੇ ਪਹਿਲਾਂ ਨਾਲੋਂ ਵੱਧ ਨਾਮ ਜਪੋ ਤਾਂ ਦੇਖਣਾ ਗੁਰੂ ਸਾਹਿਬ ਜੀ ਬਹੁਤ ਛੇਤੀ ਕਿਰਪਾ ਕਰ ਦਿੰਦੇ ਆ। ਜੋ ਵੀ ਦੁੱਖ ਤਕਲੀਫਾਂ ਹੋਣ, ਜਿੰਨੀਆਂ ਮਰਜ਼ੀ ਵੱਡੀਆਂ ਦੁੱਖ ਤਕਲੀਫਾਂ ਹੋਣ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਹੱਲ ਸਾਨੂੰ ਜ਼ਰੂਰ ਦੱਸਦੇ ਆ। ਗੁਰਬਾਣੀ ਨੂੰ ਪਿਆਰ ਦੇ ਨਾਲ ਪੜ੍ਹੀਏ, ਸੁਣੀਏ, ਵਿਚਾਰੀਏ ਤਾਂ ਸਾਡੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਸਾਰੇ ਹੱਲ ਉਹਨਾਂ ਦੇ ਵਿੱਚ ਛੁਪੇ ਆ। ਜੇ guru ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਤਾਂ ਜੀਵਨ ਬਹੁਤ ਸੋਹਣਾ ਅਤੇ ਸੁਖਾਲਾ ਬਣਦਾ ਜਾਵੇਗਾ। ਪਰ ਗੁਰੂ ਚਰਨਾਂ ਤੋਂ ਦੂਰ ਹੋ ਕੇ ਸਿੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਵੱਧਦੀਆਂ ਨੇ। ਸੋ ਹੁਣ ਮਰਜ਼ੀ ਆਪਣੀ ਆ ਕਿ ਗੁਰੂ ਚਰਨਾਂ ਦੇ ਨੇੜੇ ਹੋਣਾ ਹੈ ਕਿ ਦੂਰ। ਗੁਰੂ ਚਰਨਾਂ ਦੇ ਨੇੜੇ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਆ।